ਸਤਿ ਸ਼੍ਰੀ ਅਕਾਲ, Punjab Lok Awaz ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਦੱਸੀਆਂ ਜਾ ਰਹੀਆਂ ਨੇ। ਇੱਕ ਲੜਕੀ ਨੂੰ ਉਸਦੇ ਦੋਸਤ ਦੇ ਵੱਲੋਂ ਬੁਲਾਇਆ ਜਾਂਦਾ, ਬੁਲਾ ਕੇ ਹੋਟਲ ਦੇ ਵਿੱਚ ਲਿਜਾਇਆ ਜਾਂਦਾ ਉਸਦੇ ਹੀ ਦੋਸਤ ਦੇ ਵੱਲੋਂ। ਜਦੋਂ ਉਸ ਨੂੰ ਹੋਟਲ ਦੇ ਵਿੱਚ ਲਿਜਾਂਦਾ ਉਸਦਾ ਦੋਸਤ, ਤਾਂ ਉਸਦੇ ਨਾਲ ਬਹੁਤ ਹੀ ਜਿਹੜਾ ਗਲਤ ਕੰਮ ਕਰ ਦਿੰਦਾ। ਗਲਤ ਕੰਮ ਇਸ ਤਰ੍ਹਾਂ ਕਰ ਦਿੰਦਾ, ਉਸ ਨੂੰ ਹੋਟਲ ਦੇ ਵਿੱਚ ਬੁਲਾ ਕੇ ਇਹ ਅੰਦਰ ਹੋਟਲ ਦੇ 5-6 ਮੁੰਡੇ ਹੋਰ ਵਾੜ ਦਿੰਦਾ। ਤਾਂ ਉਹਨਾਂ 5-6 ਮੁੰਡਿਆਂ ਦੇ ਵੱਲੋਂ ਉਸ ਕੁੜੀ ਦੇ ਨਾਲ ਜਿਹੜਾ ਰੇਪ ਕੀਤਾ ਗਿਆ। ਉਸ ਦੇ ਵਿੱਚ ਹੋਟਲ ਦਾ ਵੀ ਇੱਕ ਕਰਿੰਦਾ ਦੱਸਿਆ ਜਾ ਰਿਹਾ। ਦੋ ਨੌਜਵਾਨਾਂ ਨੂੰ ਉਹ ਕੁੜੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਇਹਨਾਂ ਨੂੰ ਜਾਣਦੀ ਹਾਂ। ਉਸ ਦੇ ਹੀ ਨੌਜਵਾਨ ਦੋਸਤ ਨੇ ਉਸ ਕੁੜੀ ਦੇ ਨਾਲ ਰੇਪ ਕਰਵਾ ਦਿੱਤਾ। 5-6 ਜਣਿਆਂ ਨੂੰ ਹੋਟਲ ਦੇ ਵਿੱਚ ਸੱਦ ਕੇ ਉਸ ਦੇ ਨਾਲ ਧੱਕੇ ਨਾਲ ਹੀ ਰੇਪ ਕਰਵਾ ਦਿੱਤਾ। ਆਪ ਹੈ ਜਿਹੜੀ ਕੁੰਡੀ ਲਾ ਕੇ ਬਾਹਰ ਨਿਕਲ ਗਿਆ। ਤਾਂ ਇਸ ਮਾਮਲੇ ਦੇ ਵਿੱਚ ਜਦੋਂ ਉਸ ਦੀ ਨਹੀਂ ਸੁਣਵਾਈ ਕੀਤੀ ਗਈ ਤਾਂ ਨਿਹੰਗ ਸਿੰਘ ਜਥੇਬੰਦੀਆਂ, ਬਾਬਾ ਪਰਮਜੀਤ ਸਿੰਘ ਅਕਾਲੀ ਹੋਣੀ, ਜਿਹੜੇ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਮੁੱਦਿਆਂ ਨੂੰ ਚੱਕਦੇ ਨੇ, ਉਹ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਜਾ ਕੇ ਜਿਹੜੀ ਇਸ ਸਾਰੇ ਮਸਲੇ ਦੇ ਉੱਪਰ ਕਾਰਵਾਈ ਕਰਵਾਈ ਜਾਂਦੀ ਹੈ। ਕੀ ਕੁਝ ਕਿਹਾ ਲੜਕੀ ਦੇ ਵੱਲੋਂ, ਜੋ ਕੁਝ ਲੜਕੀ ਦੇ ਨਾਲ ਹੋਟਲ ਦੇ ਵਿੱਚ ਹੋਇਆ, ਪਹਿਲਾਂ ਤਾਂ ਤੁਸੀਂ ਲੜਕੀ ਦੀ ਗੱਲ ਸੁਣੋ।
ਸਰ, ਵੀਰੇ ਦੇ ਨਾਲ ਆਈ ਸੀ। ਉਹਨਾਂ ਨੇ ਕਿ ਦਰਬਾਰ ਸਾਹਿਬ ਮੱਥਾ ਟੇਕਿਆ ਸੀ। ਦਰਬਾਰ ਸਾਹਿਬ ਮੱਥਾ ਟੇਕਿਆ, ਉਸ ਤੋਂ ਬਾਅਦ ਕਿ ਉਹ ਮੱਥਾ ਟੇਕ ਕੇ ਕਹਿੰਦੇ, ਤੁਸੀਂ ਪਾਣੀ ਪੀ ਤੇ ਮੈਂ ਆਉਣਾ ਵਾ। ਉਹ ਪਤਾ ਨਹੀਂ ਕਿੱਧਰ ਚਲ ਗਏ। ਮੈਂ ਪਾਣੀ ਪੀਂਦਾ ਪਈ ਕਿ ਮੈਂ ਫੋਨ ਲਾਇਆ, ਫੋਨ ਬੰਦ ਆਉਂਦਾ ਪਿਆ ਸੀ। ਫਿਰ ਮੈਂ ਕਿਹਾ ਕਿ ਮੈਂ ਆਪਣੇ ਘਰੇ ਚਲ ਜਾਂਦੀ ਹਾਂ। ਫਿਰ ਉੱਥੇ ਨਾ ਇੱਕ ਮੁੰਡਾ ਸੀ, ਉਹਨੇ ਮੇਰੀ ਬਾਂਹ ਫੜੀ ਤੇ ਫਿਰ ਕੀ ਹੋਟਲ ਚ ਲੈ ਗਏ ਕਿ ਉਹਨੇ ਨਹੀਂ ਕੁਝ ਵੀ ਕੀਤਾ ਤੇ ਜਿਹੜੇ ਬਾਕੀ ਮੁੰਡੇ ਸਾਰਿਆਂ ਨੂੰ ਬੁਲਾ ਕੇ ਫਿਰ ਉਹਨਾਂ ਨੇ ਰੈਪ ਕੀਤਾ ਸੀ।
ਕਿੰਨੇ ਵਜੇ ਦੀ ਘਟਨਾ ਹੈ ਸਾਰੀ?
ਕਿ 7 ਵਜੇ ਦੀ ਤੇ ਕਿ 2 ਵਜੇ ਤੱਕ ਉਹਨਾਂ ਨੇ ਅੰਦਰ ਰੱਖਿਆ ਰੂਮ 'ਚ।
ਕਿਸੇ ਤਰ੍ਹਾਂ ਦਾ ਪੈਸੇ ਦਾ ਲਾਲਚ ਦਿੱਤਾ ਗਿਆ?
ਨਹੀਂ, ਪੈਸੇ ਦੇ ਨਾਲ ਨਹੀਂ।
ਤੇ ਜਿਹੜੇ ਮੁੰਡੇ ਨਾਲ ਤੁਸੀਂ ਆਏ ਸੀ, ਉਹ ਕਿੰਨੇ ਵਜੇ ਤੁਹਾਨੂੰ ਹੋਟਲ ਲੈ ਕੇ ਗਿਆ ਸੀ?
ਉਹ 7 ਵਜੇ ਲੈ ਕੇ ਗਿਆ ਸੀ ਹੋਟਲ।
ਇਹ ਦੁਪਹਿਰੇ ਜਾਂ ਸਵੇਰੇ?
ਸਵੇਰੇ।
ਤੜਕੇ?
ਹਾਂਜੀ।
ਅੱਛਾ, ਕਿੰਨੇ ਵਜੇ ਉਹਨਾਂ ਨੇ ਬਾਹਰ ਕੱਢਿਆ ਮੁੰਡਿਆਂ ਨੇ?
ਮੁੜ ਕੇ ਉਹਨਾਂ ਨੇ 2 ਵਜੇ ਬਾਹਰ ਕੱਢਿਆ।
ਤੁਹਾਨੂੰ ਉਹਨਾਂ ਦੀ ਪਛਾਣ ਹੈਗੀ ਸਾਰਿਆਂ ਦੀ?
ਹਾਂਜੀ।
ਪਛਾਣ ਹੈਗੀ?
ਹਾਂਜੀ।
ਕਿੰਨੇ ਮੁੰਡੇ? ਕਿੰਨੇ ਮੁੰਡੇ ਆ?
ਤਿੰਨ ਹੋਟਲ ਦੇ ਸੀ ਤੇ ਦੋ ਨੌਸ਼ਹਿਰੇ ਦੇ ਸੀ।
ਕੀ ਮੰਗ ਕਰਦੇ ਹੋ?
ਮੈਂ ਕਾਰਵਾਈ
ਕਾਰਵਾਈ।
ਨੌਸ਼ਹਿਰੇ ਵਾਲੇ ਜਾਣਦੇ ਤੁਹਾਨੂੰ ਮੁੰਡੇ?
ਕਰਦੀ। ਹਾਂਜੀ।
ਕਿੱਥੇ ਤੁਹਾਡੇ ਘਰ ਦੇ ਲਾਗੇ ਰਹਿੰਦੇ ਨੇ?
ਨਹੀਂ, ਅਸੀਂ ਸਰਹਾਲੀ ਰਹਿੰਦੇ ਹਾਂ, ਉਹ ਗਾੜੀ ਰਹਿੰਦੇ ਨੇ।
ਜਿਹਦੇ ਨਾਲ ਤੁਸੀਂ ਆਏ ਸੀ, ਉਹਦੇ ਲਿੰਕ 'ਚ ਕਿੰਨੀ ਦੇਰ ਤੋਂ ਹੈਗੇ ਸੀ?
ਬੋਬੀ ਕਿ ਉਹ ਮੇਰਾ ਭਰਾ ਸੀ।
ਭਰਾ ਦੇ ਨਾਲ ਆਏ ਸੀ ਤੁਸੀਂ?
ਭਰਾ ਨਾਲ ਹੋਟਲ ਚ ਆਏ ਸੀ?
ਨਹੀਂ, ਕਿ ਉਹ ਕੀ ਮੁੰਡੇ ਦੇ ਨਾਲ ਹੋਟਲ ਚ ਆਏ ਸੀ ਤੇ ਕਿ ਉਹਨੇ ਨਹੀਂ ਕੁਝ ਵੀ ਕੀਤਾ ਤੇ ਕੁੰਡੀ
ਉਹ ਕੌਣ ਹੈਗਾ ਸੀ ਤੁਹਾਡਾ?
ਮੁੰਡਾ ਕੌਣ ਸੀ ਉਹਦਾ?
ਲਵ।
ਅਬ ਕੀ
ਕੀ ਲੱਗਦਾ ਤੁਹਾਡਾ?
ਮੇਰਾ ਦੋਸਤ ਸੀ।
ਦੋਸਤ ਹੈ?
ਤੇ ਉਹਦੇ ਨਾਲ ਆਈ ਤਾਂ ਉਹ ਕੀ ਮੁੰਡੇ ਕੋਲ ਚਲ ਗਿਆ ਕੁੰਡੀ ਮਾਰ ਕੇ, ਬਾਕੀ ਮੁੰਡਿਆਂ ਨੂੰ ਉਹਨੇ ਅੰਦਰ ਘੱਲਤਾ, ਉਹਨੇ ਕੁਝ ਨਹੀਂ ਕੀਤਾ।
ਅੱਜ ਬੱਸ ਸਟੈਂਡ ਚੌਂਕੀ ਤੇ ਹੀ ਪਹੁੰਚੇ ਹੋ, ਕੀ ਮਾਮਲਾ ਜੀ ਇਹ ਪੂਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਸ ਤਰ੍ਹਾਂ ਵਾ ਕਿ ਸਾਡਾ ਸਿੰਘ ਆ ਸਤਨਾਮ ਸਿੰਘ ਬਾਗੀ, ਮੈਨੂੰ ਸਤਨਾਮ ਸਿੰਘ ਬਾਗੀ ਦਾ ਫੋਨ ਆਇਆ ਵੀ ਇੱਕ ਇਹ ਸਾਡਾ ਸਿੰਘ ਰਿਕਸ਼ਾ ਚਲਾਉਂਦਾ, ਈ ਰਿਕਸ਼ਾ। ਇਹਦੇ ਈ ਰਿਕਸ਼ੇ ਤੇ ਇੱਕ ਬੇਟੀ ਬੱਚੀ ਇੱਕ ਬੈਠੀ ਜਿਹੜੀ ਰੋ ਰਹੀ ਸੀ। ਜਦੋਂ ਇਹਨੇ ਪੁੱਛਿਆ, ਤੂੰ ਕਾਹਤੋਂ ਰੋਨੀ ਆ? ਉਹ ਕਹਿੰਦੀ, ਮੇਰੇ ਨਾਲ ਬਲਾਤਕਾਰ ਹੋਇਆ, ਰੇਪ ਹੋਇਆ ਹੋਟਲ ਦੇ ਵਿੱਚ।
ਜਦੋਂ ਸਤਨਾਮ ਸਿੰਘ ਉਹਨਾਂ ਨੇ ਮੇਰੇ ਨਾਲ ਵਚਨ ਕੀਤਾ, ਇਹ ਬੇਟੀ ਨੂੰ ਮਿਲੇ, ਇਹਨਾਂ ਨੇ ਜਾਂਚ ਪੜਤਾਲ ਕੀਤੀ, ਇੱਥੇ ਪੁਲਿਸ ਸਟੇਸ਼ਨ ਪਹੁੰਚੇ। ਪੁਲਿਸ ਸਟੇਸ਼ਨ ਮੈਂ ਇਹਨਾਂ ਨੂੰ ਆਪ ਭੇਜਿਆ ਵੀ ਤੁਸੀਂ ਅੱਗੇ ਗਏ ਕਾਰਵਾਈ ਕਰਾਓ, ਮੈਂ ਆਉਣਾ। ਪ੍ਰਸ਼ਾਸਨ ਦਾ ਪਹਿਲਾ ਰਵੱਈਆ ਜਿਹੜਾ ਬੜਾ ਢਿੱਲਾ ਸੀਗਾ, ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਾਂ, ਬਹੁਤ ਢਿੱਲਾ ਸੀਗਾ ਉਸ ਇੰਚਾਰਜ ਦਾ ਰਵੱਈਆ ਜਿਹੜਾ ਇੱਥੇ ਮੌਕੇ ਤੇ ਹਾਜ਼ਰ ਸੀਗਾ, ਮੈਂ ਨਾਮ ਨਹੀਂ ਪਤਾ ਉਹਨਾਂ ਮੈਨੂੰ। ਉਹਨਾਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹਨੂੰ ਟਾਲ ਦਿੱਤਾ ਜਾਵੇ, ਪਰ ਜਦੋਂ ਸਿੰਘਾਂ ਨੇ ਵਚਨ ਕੀਤਾ, ਅਸੀਂ ਆਏ, ਸਾਰੇ ਸਿੰਘ ਹੁਣ ਆਏ ਆ, ਗਿਆਨੀ ਤੇਜਵੀਰ ਸਿੰਘ ਹੁਣੀ ਵੀ ਆਏ, ਬਾਕੀ ਵੀ ਸਾਡੇ ਜਿਹੜੇ ਸਿੰਘ ਸਾਡੇ ਨਾਲ ਆਏ ਨੇ। ਆ ਕੇ ਜਿਹੜੀ ਸਾਰੀ ਗੱਲਬਾਤ ਅਸੀਂ ਪਤਾ ਕੀਤੀ ਆ, ਜੋ ਜਾਂਚ ਦਾ ਵਿਸ਼ਾ ਜੇ ਫਿਲਹਾਲ, ਜੋ ਬੇਟੀ ਦਾ ਕਹਿਣਾ ਵਾ ਕਿ ਉਹ ਕਿਸੇ ਆਪਣੇ ਇੱਕ ਫਰੈਂਡ ਦੇ ਨਾਲ ਦਰਬਾਰ ਸਾਹਿਬ ਆਈ ਸੀ, ਮਤਲਬ ਇੱਥੇ ਅੰਮ੍ਰਿਤਸਰ ਆਈ ਸੀ, ਉਹਦਾ ਦਰਬਾਰ ਸਾਹਿਬ ਕਹਿਣਾ, ਪਰ ਉਹ ਅੰਮ੍ਰਿਤਸਰ ਆਈ ਸੀ। ਸੁਭਾਵਕ ਆ ਹੋਟਲ ਦੇ ਵਿੱਚ ਉਹ ਗਏ ਤਾਂ ਖੇ ਖਾਣ ਗਏ ਹੋਣਗੇ, ਇਹ ਤਾਂ ਬੜਾ ਸਪਸ਼ਟ ਜੀ ਗੱਲ ਆ ਵੀ ਕੁੜੀ ਮੁੰਡਾ ਹੋਟਲ 'ਚ ਕੀ ਕਰਨ ਜਾਣਗੇ। ਪਰ ਉਹਦਾ ਇਹ ਕਹਿਣਾ ਵੀ ਜਿਸ ਮੁੰਡੇ ਨਾਲ ਉਹ ਆਈ, ਲਵ ਨਾਮ ਦੇ ਮੁੰਡੇ ਨਾਲ, ਉਹਨੇ ਮੇਰੇ ਨਾਲ ਕੋਈ ਰੇਪ ਨਹੀਂ ਕੀਤਾ, ਪਰ ਉਹਨੇ ਪੰਜ ਬੰਦੇ ਮੇਰੇ ਰੂਮ ਦੇ ਵਿੱਚ ਵਾੜ ਦਿੱਤੇ, ਜਿਨ੍ਹਾਂ ਪੰਜਾਂ ਦੇ ਵਿੱਚੋਂ ਦੋ ਮੁੰਡੇ ਨੂੰ ਉਹ ਜਾਣਦੀ ਹੈ ਜੋ ਕਿ ਉਸੇ ਇਲਾਕੇ ਦੇ ਨੇ ਜਿਸ ਇਲਾਕੇ 'ਚ ਉਹ ਰਹਿੰਦੀ, ਨੌਸ਼ਹਿਰਾ ਸਰਹਾਲੀ ਵਾਲੇ ਬੰਨੇ ਉਹ ਰਹਿੰਦੀ ਹੈ ਕੁੜੀ, ਨੌਸ਼ਹਿਰੇ ਦੀ ਹੈ ਸ਼ਾਇਦ। ਤੇ ਉਹਨਾਂ ਪੰਜਾਂ ਨੇ ਬਾਰੀ-ਬਾਰੀ ਉਸ ਬੱਚੀ ਨਾਲ ਉਹਦੇ ਮੁਤਾਬਕ ਰੇਪ ਕੀਤਾ, ਜਿਨ੍ਹਾਂ ਦੇ ਵਿੱਚ ਦੋ ਮੁੰਡੇ ਉਹ ਸੀ, ਤਿੰਨ ਉਹ ਸੀ। ਰੇਪ ਕਰਨ ਤੋਂ ਬਾਅਦ ਜਿਹੜਾ ਉਹ ਕੁੜੀ ਉੱਥੋਂ ਨਿਕਲ ਆਈ ਉਹਦੇ ਕਹਿਣ ਮੁਤਾਬਕ, ਤੇ ਕੁੜੀ ਤੋਂ ਬਾਹਰ ਆਈ ਆ, ਤੇ ਕੁੜੀ ਨੇ ਬਾਹਰ ਆ ਕੇ ਤੇ ਸਾਡੇ ਸਿੰਘ ਨੂੰ ਮਿਲੇ ਤੇ ਇਹ ਦੱਸਿਆ।
ਸਾਰੀ ਰਾਤ ਹੋਟਲ ਚ ਰਹੀ ਹੈ ਜੀ ਇਹ?
ਤਕਰੀਬਨ ਕੁੜੀ ਦਾ ਇਹ ਕਹਿਣਾ ਵਾ ਵੀ ਮੈਂ 7 ਵਜੇ ਤੋਂ ਬਾਅਦ ਮੈਨੂੰ ਹੋਟਲ 'ਚ ਲੈ ਗਿਆ ਸੀ ਤੇ ਤਕਰੀਬਨ 2 ਵਜੇ ਤੱਕ ਮੇਰੇ ਨਾਲ ਉੱਥੇ ਰੇਪ ਹੁੰਦਾ ਰਿਹਾ। ਹੁਣ ਅਸੀਂ ਆਏ ਆ ਜੀ ਇੱਥੇ, ਆ ਕੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਕਪਲਜੀਤ ਉਹਦੇ ਇੰਚਾਰਜ ਨੇ, ਉਹਨਾਂ ਨਾਲ ਮਿਲੇ ਆ, ਕੁੜੀ ਕੋਲ ਸਾਰੀ ਗੱਲਬਾਤ ਪੁੱਛੀ ਦੀ, ਕੁੜੀ ਦੀ ਮਾਤਾ ਵੀ ਆਈ ਆ। ਕੁੜੀ ਜਿਹੜੀ ਆ ਉਹ ਕਿਸੇ ਦੇ ਘਰਾਂ 'ਚ ਕੰਮ ਕਰਦੀ ਆ, ਕਿਸੇ ਘਰ ਦੇ ਵਿੱਚ ਰੋਟੀ ਪਾਣੀ ਦੀ ਜੌਬ ਕਰਦੀ ਆ, ਗਰੀਬ ਪਰਿਵਾਰ ਦੀ ਕੁੜੀ ਆ। ਜੋ ਹੁਣ ਤੱਕ ਸਾਨੂੰ ਲੱਗਿਆ ਵੀ ਜੋ ਉਹ ਕੁੜੀ ਕਹਿ ਰਹੀ ਉਹ ਸੱਚ ਆ। ਹਾਂ, ਉਹ ਆਪਣੇ ਫਰੈਂਡ ਨਾਲ ਆਈ।
ਤਾਂ ਬਿਲਕੁਲ ਉਹਦੇ ਵੱਲੋਂ ਬਿਆਨ ਆਪਣੇ ਦਿੱਤੇ ਜਾ ਰਹੇ ਨੇ ਕਿ ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਇਹਨਾਂ ਨੌਜਵਾਨਾਂ ਦੀ ਜਿਨ੍ਹਾਂ ਦੇ ਵੱਲੋਂ ਕੰਮ ਕੀਤਾ ਗਿਆ।
ਬਿਲਕੁਲ ਜੀ, ਉਹ ਹੋਟਲ ਸੀਲ ਹੋਣਾ ਚਾਹੀਦਾ। ਈਵਨ ਸਾਡੇ ਸਿੰਘ ਜਦੋਂ ਉੱਥੇ ਗਏ ਨੇ, ਇਹਨਾਂ ਸਿੰਘਾਂ ਦੇ ਕਹਿਣ ਮੁਤਾਬਕ ਉਹਨਾਂ ਸੀਸੀਟੀਵੀ ਬੰਦ ਨੇ, ਲਾਗੇ ਸੀਸੀਟੀਵੀ ਲੱਗੇ ਨੇ, ਉਹ ਚ ਆ ਜਾਊਗਾ। ਪੰਜ ਕੁੜੀਆਂ ਜਿਹੜੀਆਂ ਨੇ ਸਿੰਘਾਂ ਨੂੰ ਵੇਖ ਕੇ ਹੋਟਲ ਚੋਂ ਭਜਾਈਆਂ ਗਈਆਂ ਨੇ। ਜਿਹੜੇ ਮੁੰਡੇ ਰਾਤ ਵਾਲੀ ਡਿਊਟੀ ਵਾਲੇ ਸੀ ਉਹ ਹੋਟਲ ਚੋਂ ਭਜਾਏ ਗਏ ਨੇ, ਕਿਉਂਕਿ ਪ੍ਰਸ਼ਾਸਨ ਦਾ ਰਵੱਈਆ ਢਿੱਲਾ ਸੀ। ਜਦੋਂ ਸਾਡੇ ਸਿੰਘ ਆਏ ਨੇ, ਕਿੰਨੇ ਵਜੇ ਤੁਸੀਂ ਆਏ ਹੋ?
ਅਸੀਂ ਸਵੇਰੇ ਆ ਗਏ 6:30 ਵਜੇ।
6:30 ਵਜੇ। ਜੇ ਉਦੋਂ ਉਸੇ ਵੇਲੇ ਹੀ ਜਾ ਕੇ ਉਹਨਾਂ ਨੂੰ ਚੱਕਦੇ ਤੇ ਮੁੰਡੇ ਫੜ ਹੋ ਜਾਣੇ ਸੀ। ਚਲੋ ਹੁਣ ਵੀ ਫੜ ਹੋ ਜਾਣਗੇ। ਇਹ ਹੁਣ ਸਾਰਾ ਜਾਂਚ ਦਾ ਵਿਸ਼ਾ ਵੀ ਕੁੜੀ ਦੇ ਮੁਤਾਬਕ ਰੇਪ ਹੋਇਆ, ਪਰ ਜੇਕਰ ਕੋਈ ਝੂਠ ਨਿਕਲਦਾ ਤਾਂ ਪੁਲਿਸ ਨੇ ਆਪੇ ਦੇਖ ਲੈਣਾ। ਕਿ ਜੇ ਇੱਕ ਮਿੰਟ ਵਾਸਤੇ ਮੈਂ ਇਦਾਂ ਵੀ ਗੱਲ ਕਰ ਲੈਣਾ ਵੀ ਜੇ ਕੁੜੀ ਗਲਤ ਹੀ ਹੋਊਗੀ, ਮੰਨ ਲਓ ਜਿੱਦਾਂ ਆਪਾਂ ਕਿਹਨੂੰ ਕਿਹਨੂੰ ਕਾਲ ਗਰਲ ਕਹਿ ਦਿੰਦੇ ਆ, ਇੱਕ ਮਿੰਟ ਵਾਸਤੇ ਲੱਗਦਾ ਨਹੀਂ ਸਾਨੂੰ ਇਦਾਂ ਦਾ ਕੁਝ ਕੁੜੀ ਦੇ ਮੁਤਾਬਕ, ਜਿੱਦਾਂ ਦੀ ਕੁੜੀ ਦੀ ਸ਼ਕਲ ਸੂਰਤ ਆ, ਬੋਲ ਚਾਲ ਆ, ਭੋਲਾ ਪਣ ਆ, ਬੜੀ ਗਰੀਬ ਜਿਹੇ ਪਰਿਵਾਰ ਦੀ ਲੱਗਦੀ ਹੈ ਵੀ ਉਹ ਇਦਾਂ ਦਾ ਕੁਝ ਕਰਦੀ ਹੋਊਗੀ। ਉਹ ਇੱਕ ਜਾਲ 'ਚ ਫਸੀ ਆ ਆਪਣੇ ਬੁਆਏਫ੍ਰੈਂਡ ਦੇ ਨਾਲ। ਦੂਸਰੀ ਬੇਨਤੀ ਅਸੀਂ ਕਰੀਏ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਲੰਮੇ ਸਮੇਂ ਤੋਂ ਤੁਸੀਂ ਸਾਰੇ ਜਾਣਦੇ ਹੋ, ਅਸੀਂ ਇਸ ਗੱਲ ਦੀ ਕਾਰਵਾਈ ਵੀ ਕਰ ਰਹੇ ਹਾਂ। ਕਿੰਨੇ ਹੋਟਲਾਂ ਨੂੰ ਅਸੀਂ ਨੰਗਿਆਂ ਵੀ ਕੀਤਾ ਜਿਨ੍ਹਾਂ ਵਿੱਚ ਧੰਦਾ ਚੱਲਦਾ, ਜਿਹੜੇ ਹੋਟਲਾਂ ਵਾਲੇ ਆਮ ਜਾਂਦੀਆਂ ਸੰਗਤਾਂ ਨੂੰ ਆਵਾਜ਼ਾਂ ਮਾਰ ਕੇ ਬਾਹੋਂ ਫੜ ਫੜ ਕੇ ਕਹਿੰਦੇ ਨੇ ਵੀ ਆ ਜਾਓ, ਹੋਟਲ ਲੈ ਲਓ।
ਬਹੁਤ ਸਾਰੀ ਤੁਹਾਡੇ ਵੱਲੋਂ ਵੀਡੀਓ ਬਣਾਈਆਂ ਗਈਆਂ, ਬਾਅਦ ਵਿੱਚ ਮੀਟਿੰਗ ਵੀ ਹੋਈ ਹੈ ਜੀ ਤੁਹਾਡੇ ਵੱਲੋਂ।
ਜਨਤਕ ਕੀਤਾ, ਵਿਦਨ ਪ੍ਰੂਫ, ਵਿਦਨ ਪ੍ਰੂਫ ਅਸੀਂ ਸਾਰਾ ਕੁਝ ਜਾਰੀ ਕੀਤਾ ਸੀ।
ਹਾਂ, ਮੀਟਿੰਗ ਵੀ ਹੋਈ ਹੈ ਜੀ ਤੁਹਾਡੀ ਉਹਨਾਂ ਨਾਲ।
ਇਹ ਪ੍ਰੋਪਰ ਕਾਰਵਾਈ ਕਿਉਂ ਨਹੀਂ ਹੋ ਰਹੀ ਇਹ ਸਭ ਤੇ?
ਪ੍ਰਸ਼ਾਸਨ ਦਾ ਰਵੱਈਆ ਬਹੁਤ ਢਿੱਲਾ, ਪ੍ਰਸ਼ਾਸਨ ਨੂੰ ਕੀੜੀ ਤੁਰੀ ਜਾਂਦੀ ਦਿਖਦੀ ਆ। ਸਾਡਾ ਸਿੰਘ ਇੱਥੇ ਅੱਜ ਕੋਈ ਆਪਣੇ ਪੰਥ ਦੀ ਗੱਲ ਕਰਦੇ, ਪੰਥ ਦੇ ਹੱਕਾਂ ਦੀ ਗੱਲ ਕਰਦੇ, ਕੋਈ ਇਦਾਂ ਦੀ ਗੱਲ ਕਰਦੇ ਤੇ ਉਹ ਪ੍ਰਸ਼ਾਸਨ ਸਾਡੇ ਸਿੰਘਾਂ ਤੇ ਕਾਰਵਾਈਆਂ ਉਸੇ ਵੇਲੇ ਕਰਦਾ। ਸਾਡੇ ਤੇ ਪਰਚੇ ਵੀ ਹੋ ਜਾਂਦੇ ਨੇ, ਸਾਨੂੰ ਜੇਲ੍ਹਾਂ 'ਚ ਵੀ ਭੇਜਿਆ ਜਾਂਦਾ। ਪਰ ਜਿੱਥੇ ਜਦੋਂ ਇਦਾਂ ਦਾ ਗੰਦ ਪੈ ਰਿਹਾ ਹੋਵੇ, ਸ਼ਰੇਆਮ ਪੈ ਰਿਹਾ ਹੋਵੇ ਤੇ ਕੋਈ ਕਾਰਵਾਈ ਨਾ ਹੋਵੇ, ਇਹ ਬੜੀ ਹਾਸੋਹੀਣੀ ਗੱਲ ਆ।
ਸ਼ੇਰਾਂ ਵਾਲੇ ਗੇਟ ਦੇ ਵਿੱਚ ਗਾਲੜ ਜਿਹੜੇ ਨੇ, ਕੀ ਉਹ ਹੁਣ ਹਟ ਗਏ ਨੇ ਉਸ ਤਰ੍ਹਾਂ ਕੰਮ ਕਰਨਾ ਜਿਸ ਤਰ੍ਹਾਂ ਤੁਸੀਂ ਦਿਖਾਇਆ ਸੀ ਜਾ ਕੇ ਉੱਥੇ?
ਵੇਖੋ, ਜਿੰਨਾ ਕੁ ਅਸੀਂ ਹੁਣ ਮੇਰੀ ਬੇਨਤੀ ਸਮਝੋ ਜੀ, ਅਸੀਂ ਵੀ ਸਾਰੇ ਆਪਣੇ ਕਿਰਤੀਆਂ ਤੇ ਆਪਣੇ ਕਾਰੋਬਾਰ ਵਾਲੇ, ਸੇਵਾਵਾਂ ਵਾਲੇ ਆ, ਡਾਂਗ ਫੜ ਕੇ ਹਰ ਵੇਲੇ ਖੜ ਨਹੀਂ ਸਕਦੇ। ਇਹ ਤਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉੱਥੇ ਉਹ ਗੰਦ ਪੈਂਦਾ ਉਹਨੂੰ ਰੋਕਿਆ ਜਾਵੇ। ਹੋਟਲ ਜੇ ਕਿਸੇ ਨੇ ਲੈਣਾ, ਮੰਨ ਲਓ ਮੈਨੂੰ ਹੋਟਲ ਦੀ ਨੀਡ ਆ, ਮੈਂ ਜਾਊਂਗਾ ਹੋਟਲ 'ਚ ਰੂਮ ਲੈ ਲੂੰਗਾ। ਮੈਨੂੰ ਆਵਾਜ਼ਾਂ ਮਾਰ-ਮਾਰ ਕੇ ਹੋਟਲ 'ਚ ਕਹਿਣਾ ਵੀ ਰੂਮ ਲੈ ਲਓ ਘੰਟੇ ਵਾਸਤੇ, ਸੁਭਾਵਕ ਆ, ਧੰਦਾ ਚੱਲਦਾ। ਉੱਥੇ ਕਿੰਨੀ ਵਾਰੀ ਹੋ ਚੁੱਕਾ ਵੀ ਕੁੜੀਆਂ ਹੋਟਲਾਂ 'ਚੋਂ ਫੜੀਆਂ ਗਈਆਂ। ਇੱਥੇ ਈਵਨ ਇੱਥੋਂ ਤੱਕ ਵੀ ਸਾਡੇ ਕੋਲ ਇਨਫੋਰਮੇਸ਼ਨ ਆ ਵੀ ਹੋਟਲਾਂ 'ਚ ਚਿੱਟਾ ਵੀ ਮਿਲਦਾ, ਹੋਟਲਾਂ 'ਚ ਸ਼ਰਾਬ ਵੀ ਮਿਲਦੀ ਆ ਤੇ ਹੋਟਲਾਂ 'ਚ ਕੁੜੀਆਂ ਵੀ ਮਿਲਦੀਆਂ ਨੇ। ਹੋਟਲ ਕਿੱਥੇ ਨੇ? ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ। ਜਿਵੇਂ ਤਮਾਕੂ ਆਪਾਂ ਬੰਦ ਕਰਾਇਆ ਸੀਗਾ, ਉਸੇ ਤਰੀਕੇ ਨਾਲ ਇਹ ਹੋਟਲਾਂ ਦਾ ਵੀ ਗੰਦ ਆ।
ਠੀਕ ਹੈ ਜੀ, ਹਾਂਜੀ ਹਾਂਜੀ,
ਅਸੀਂ ਤਾਂ ਜਿੰਨੇ ਜੋਗੀਆਂ ਕਰ ਰਹੇ ਹਾਂ, ਪਰ ਪ੍ਰਸ਼ਾਸਨ ਜੇਕਰ ਠੋਸ ਕੇ ਕਾਰਵਾਈ ਕਰੇ ਤੇ ਗੰਦ ਹੋ ਸਕਦਾ। ਦੂਸਰੀ ਜਿਹੜਾ ਜਿਹੜਾ ਵਿਸ਼ਾ ਵਾ ਉਸ ਬੱਚੀ ਨਾਲ ਰੇਪ ਦਾ, ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਜਾਂਚ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਕਰੂਗਾ। ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ ਤੇ ਅਸੀਂ ਇਹ ਠੋਕ ਕੇ ਕਹਿੰਦੇ ਆ ਕਿ ਜੇਕਰ ਇਹ ਸੱਚ ਹੋਇਆ, ਦੋਸ਼ੀ ਸਾਡੇ ਹੱਥ 'ਚ ਆ ਗਏ ਤੇ ਬਣਦੀ ਸਜ਼ਾ ਦੇਵਾਂਗੇ ਉਹਨਾਂ ਨੂੰ।
ਠੀਕ ਹੈ ਜੀ। ਆਵੜੋ ਯਾਰ। ਓਕੇ ਜੀ, ਓਕੇ।
ਹਾਂ, ਇੱਕ ਮੁੰਡਾ ਲੈ ਕੇ ਆਏ ਨੇ ਜਿਹੜਾ ਉਸ ਟਾਈਮ ਰਾਤ ਹੋਟਲ ਦੇ ਵਿੱਚ ਮੌਜੂਦ ਸੀਗਾ।
ਥੋੜਾ ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਦਾ ਵਾ ਮੈਂ ਮੈਨੇਜਰ ਦਾ ਮੇਬੀ ਸ਼ਾਇਦ ਉਸ ਟਾਈਮ ਹੋਟਲ 'ਚ ਮੌਜੂਦ ਸੀ। ਉਹਦੇ ਮੁਤਾਬਕ ਹਜੇ ਉਹ ਸੱਚ ਨਹੀਂ ਬੋਲ ਰਿਹਾ ਕਿ ਉਸ ਰੇਪ ਹੋਇਆ ਕਿ ਨਹੀਂ ਹੋਇਆ, ਪਰ ਇਹ ਪ੍ਰਸ਼ਾਸਨ ਦਾ ਕੰਮ ਆ।
ਇਸ ਤੋਂ ਬਾਅਦ ਕਲੀਅਰ ਹੋ ਗਿਆ ਲਾ ਕੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਨਿਹੰਗ ਸਿੰਘ ਤੁਹਾਡੇ ਕੋਲ ਇੱਥੇ ਪਹੁੰਚੇ ਨੇ ਚੌਂਕੀ ਦੇ ਵਿੱਚ, ਕੀ ਗੱਲਬਾਤ ਹੋਈ ਹੈ ਜੀ?
ਨਿਹੰਗ ਸਿੰਘ ਆਏ ਨੇ ਮੇਰੇ ਕੋਲ, ਪਰਮਜੀਤ ਅਕਾਲੀ ਦੇ ਨਾਲ ਉਹਨਾਂ ਦੇ ਬੰਦੇ ਆਏ ਆ ਤੇ ਇੱਕ ਮਸਲਾ ਸੀਗਾ ਉਹਨਾਂ ਦਾ ਆਜ਼ਾਦ ਹੋਟਲ ਦੇ ਵਿੱਚ ਕੋਈ ਆਪਣੀ ਕਿਸੇ ਲੜਕੀ ਦੇ ਨਾਲ ਗਲਤ ਕੰਮ ਹੁੰਦਾ ਤੇ ਉਹਦੇ ਵਾਸਤੇ ਹੁਣੇ ਸਾਡੇ ਕੋਲ ਆਏ ਆ। ਗੱਲ ਸੁਣੀ ਆ ਸਾਰੀ ਮੈਂ ਤੇ ਆਪਣੇ ਆਫੀਸਰ।
ਤੇ ਕੀ ਸ਼ਿਕਾਇਤ ਦਿੱਤੀ ਗਈ ਹੈ ਜੀ ਉਹਨਾਂ ਦੇ ਵੱਲੋਂ?
ਸ਼ਿਕਾਇਤ ਉਹਨਾਂ ਵੱਲੋਂ ਕੀਤੀ ਗਈ ਹੈ ਜੀ, ਆਪਣਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਸਾਰੀ ਇਨਵੈਸਟੀਗੇਸ਼ਨ ਕਰਕੇ। ਤੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਮੈਂ ਹੁਣ ਆਪਣੇ ਆਫੀਸਰ ਸਾਹਿਬਾਨ ਦੀ ਨੋਟਿਸ ਲਿਆ ਕੇ ਸਾਰੀ ਗੱਲ ਇਹਦੇ ਬਾਰੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਸਾਰੀ, ਉਸ ਤੋਂ ਬਾਅਦ ਆਫੀਸਰ ਸਾਹਿਬਾਨ ਨੂੰ ਦੱਸਿਆ ਜਾਊਗਾ ਤੇ ਸਾਰੀ
ਕਿੰਨੇ ਮੁੰਡੇ ਆ ਜੀ ਇਹਦੇ ਵਿੱਚ ਜਿਨ੍ਹਾਂ ਦੇ ਵੱਲੋਂ ਗਲਤ ਕੰਮ ਕੀਤਾ ਗਿਆ? ਕੁੜੀ ਦੇ ਨਾਲ ਗੱਲਬਾਤ ਕੀਤੀ ਗਈ ਹੈ?
ਸਰ, ਇਹਦੇ ਸੰਬੰਧ ਕੋਈ ਅਰੈਸਟ ਪਈ, ਕੋਈ ਅਰੈਸਟ ਪਈ ਹੈ?
ਨਹੀਂ, ਅਜੇ ਕੋਈ ਅਰੈਸਟ ਨਹੀਂ ਪਈ।
ਕੋਈ ਉਹਨਾਂ ਦਾ ਫੜਿਆ
ਹੋਟਲ ਕਿਹੜਾ ਹੈ, ਕਿੰਨੇ ਵਜੇ?
ਹੋਟਲ ਦਾ ਕੀ ਨਾਮ ਹੈਗਾ?
ਆਜ਼ਾਦ ਹੋਟਲ ਹੈ, ਆਜ਼ਾਦ ਹੋਟਲ ਵਾਲੇ।
ਤੇ ਕਿੰਨੇ ਵਜੇ ਉਹ ਮੁੰਡਾ ਲੈ ਕੇ ਆਇਆ ਉਹਦਾ ਗਰਲਫ੍ਰੈਂਡ?
ਇਹ ਸਾਰੀ ਇਨਵੈਸਟੀਗੇਸ਼ਨ ਕਰਕੇ ਨਾ ਅਜੇ
ਨਹੀਂ, ਕੋਈ
ਸਰ, ਨਿਹੰਗ
ਮੈਂ ਦੇਖੋ ਅਜੇ ਮੈਂ ਆਪਣੀ ਪੁਲਿਸ ਚੌਂਕੀ ਆ, ਅਜੇ ਮੈਨੂੰ ਸਾਰੀ ਗੱਲ ਦਾ ਅਜੇ ਕਲੀਅਰਟੀ ਨਹੀਂ ਮੈਂ ਕਰ ਸਕਦਾ।
ਕੰਪਲੇਂਟ ਹੈਗੀ, ਕੰਪਲੇਂਟ
ਅਜੇ ਮੈਂ ਬੈਠਾ, ਠੀਕ ਹੈ। ਆਫਟਰ ਕਲੀਅਰਟੀ ਆਫੀਸਰ ਸਾਹਿਬਾਨ ਦੀ, ਸੀਪੀ ਸਾਹਿਬ ਦੀ, ਆਪਣੇ ਐਸਓ ਸਾਹਿਬ ਦੀ ਨੋਟਿਸ ਚ ਲਿਆ ਕੇ ਸਾਰੀ ਗੱਲ।
ਸਰ, ਕਿੰਨੇ ਮੁੰਡੇ ਨਾਮਜ਼ਦ ਕੀਤੇ ਗਏ?
ਇਹ ਅਜੇ ਵੀਰ ਜੀ ਮੈਂ ਇਨਵੈਸਟੀਗੇਸ਼ਨ ਅਜੇ ਸ਼ੁਰੂ ਕਰਨੀ ਆ, ਮੈਂ ਕਰ ਲੈਣ ਦਿਓ, ਜਿੰਨੇ ਹੋਣਗੇ
ਸਰ ਨਿਹੰਗ ਸਿੰਘ ਨੇ ਕਿਹਾ ਕਿ
ਭਾਜੀ,
ਤੁਹਾਡੇ ਸਾਹਮਣੇ ਆਣ
ਫੜਿਆ ਗਿਆ।
ਇੱਕ ਮਿੰਟ, ਜਿਹੜੀ ਕੁੜੀ ਆ ਉਹਦੇ ਨਾਲ ਕੀ ਗੱਲਬਾਤ ਹੋਈ ਹੈ ਜੀ ਤੁਹਾਡੀ ਹੁਣ ਤੱਕ?
ਜਿੰਨੇ ਤੁਹਾਡੇ ਉਹ ਜਿਹਦੇ ਅਜੇ ਨਹੀਂ ਕੋਈ ਗੱਲਬਾਤ ਹੋਈ ਮੇਰੀ ਅਜੇ, ਬਸ ਉਹਨਾਂ ਨੇ ਦੱਸਿਆ ਕਿ ਮੈਂ ਕਿਸੇ ਨਾਲ ਆਈ ਸੀਗੀ, ਠੀਕ ਹੈ।
ਜੇਕਰ ਉਹਦੇ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਹੈ ਤਾਂ ਕਾਰਵਾਈ ਕੀਤੀ
ਅੱਛਾ ਸਰ,
ਅਜੇ ਹਾਂ,
ਜਾਏਗੀ?
ਹੋਟਲ ਦੇ ਵਿੱਚ ਜਿਹੜਾ
ਮੈਂ ਹਾਂ ਸ਼ਿਕਾਇਤ ਕੀਤੀ ਜਾਏਗੀ, ਅਫਸਰ ਸਾਹਿਬਾਨ ਦੇ ਨੌਲੇਜ ਲੈ ਕੇ ਕਰ ਲਈ
ਜਿਹੜੇ ਹੋਟਲਾਂ 'ਚ ਗਲਤ ਕੰਮ ਚੱਲਦਾ, ਜਿਹੜਾ ਹੋਟਲਾਂ 'ਚ ਕੰਮ ਗਲਤ ਚੱਲਦਾ, ਲੱਗਦਾ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਹੈ। ਹਾਂ, ਕੋਈ ਗੱਲ ਨਹੀਂ, ਹਾਂ ਬਿਲਕੁਲ ਬਿਲਕੁਲ ਕੀਤੀ ਜਾਏਗੀ। ਜੇ ਦੇਖੋ ਜੀ ਲੜਕੀ ਆ, ਲੜਕੀ ਦੇ ਸਾਰੇ ਬਿਆਨ ਨੋਟ ਕੀਤੇ ਜਾਣਗੇ, ਉਹ ਸਾਰਾ ਨੋਟ ਕੀਤਾ ਜਾਊਗਾ ਉਸ ਤੋਂ ਬਾਅਦ।
ਹੋਟਲ ਦੇ ਵਿੱਚ ਸਰ ਕੈਮਰੇ ਨਹੀਂ ਲੱਗੇ। ਹੋਟਲ ਦੇ ਵਿੱਚ ਸਰ ਕੈਮਰੇ ਜਿਹੜੇ ਨਹੀਂ ਲੱਗੇ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਜੋ ਰੂਲਸ ਨੇ ਉਹਦੇ ਮੁਤਾਬਕ ਤੇ ਲੱਗੀਆਂ ਨੇ?
ਹਾਂ, ਉਹ ਚੈੱਕ ਮੈਂ ਕਹਿੰਦਾ ਉੱਥੇ ਜਾ ਕੇ ਮੇਰੇ ਆਫੀਸਰ ਸਾਹਿਬਾਨ ਦੀ ਟੀਮ ਸਾਰੀ ਸਾਡੀ ਜਾਏਗੀ ਜਾਏਗੀ ਹਾਂ, ਸਾਰੇ ਜਗ੍ਹਾ, ਸਾਰੇ ਜਗ੍ਹਾ ਬਿਲਕੁਲ ਬਰੀਕੀ ਦੇ ਨਾਲ, ਬਰੀਕੀ ਦੇ ਨਾਲ ਜਿਹੜੀ ਆ ਇਨਵੈਸਟੀਗੇਟ ਕੀਤੀ ਜਾਊਗੀ, ਕੁੜੀ ਦੀ ਉਮਰ ਜਿਹੜੀ ਆ ਉਹ ਵੀ ਚੈੱਕ ਕੀਤੀ ਜਾਊਗੀ।
ਆਸ-ਪਾਸ ਲੱਗੇ ਕੈਮਰੇ ਚੈੱਕ ਕੀਤੇ ਜਾਣਗੇ ਜੀ? ਸਰ, ਆਸ-ਪਾਸ ਜਿਹੜੇ ਕੈਮਰੇ ਲੱਗਣਗੇ। ਠੀਕ ਹੈ ਜੀ, ਠੀਕ ਹੈ।